ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ ਸੱਜਣੋ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਸੱਜਣੋ ਪਹੁੰਚੇ ਆ ਪਿੰਡ ਸੁਰ ਸਿੰਘ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ। ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਸੱਜਣੋ ਪਹੁੰਚੇ ਆ। ਮੀਣੀ ਮੱਝ ਤੇ ਦੋ ਵਹਿੜਾਂ ਸੱਜਣੋਂ ਲੈ ਕੇ ਆਏ ਤੁਹਾਡੇ ਲਈ। ਬਣੇ ਰਹੋ, ਜੁੜੇ ਰਹੋ ਐਂਡ ਤੱਕ। ਕਰਦੇ ਆ ਗੱਲਬਾਤ ਬਾਈ ਗੁਰਲਾਲ ਸਿੰਘ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਚੜ੍ਹਦੀ ਕਲਾ ਮਹਾਰਾਜ, ਠੀਕ ਸਿੱਧਾ
ਐ ਮੈਂ ਨਾ ਨਜ਼ਾਰੇ ਬੱਝੇ ਆ ਤੇ।
ਚਾ ਸ਼ੁਕਰ ਹੈ ਮਹਾਰਾਜ ਦਾ।
ਹਾਂਜੀ ਹਾਂਜੀ।
ਐਡਰੈਸ ਬਾਈ ਨੋਟ ਕਰੀਏ।
ਐਡਰੈਸ ਵੀਰ ਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਵਾ ਜੀ, ਤਹਿਸੀਲ ਪੱਟੀ ਆ ਜੀ।
ਹਾਂ, ਹਾਂਜੀ, Mobile number?
Mobile number 8217282497।
ਠੀਕ ਆ।
ਹਾਂਜੀ।
ਤੇ ਮਹਾਰਾਜ ਬਾਬਿਓ ਦੂਜਾ ਇੱਥੋਂ ਕਰੀਏ ਸ਼ੁਰੂਆਤ।
ਹਾਂਜੀ ਭਾਜੀ, ਇਸੇ ਤੋਂ ਕਰ ਲਗੇ।
ਸ਼ੁਕਰ ਹੈ ਜੀ।
ਹਾਂਜੀ।
ਇਹ ਸੂਈ ਸਵਾਈ ਜਾਪਦੀ ਤਾਜੀ ਹਨਾ?
ਇਹ ਰਾਤ ਹੀ ਸੂਈ, ਅੱਜ ਰਾਤ ਹੀ ਅਜੇ।
ਅੱਛਾ, ਪਹਿਲਾ।
ਪਹਿਲਾ ਸੂਆ ਸੂਈ ਆ ਵੱਛੀ। ਹਾਂਜੀ, ਪਹਿਲਾ ਸੂਆ ਜੀ।
ਅੱਛਾ, ਠੀਕ ਆ।
ਹਾਂਜੀ। ਤੇ ਇਹ ਇੱਕੋ ਚਵਾਈ ਸਵੇਰੇ ਕੀਤੀ ਆ ਜੇ, ਤਕਰੀਬਨ 4 ਤੋਂ 4.5 5 ਕਿਲੋ ਚੋਈ ਹੋਊਗੀ।
ਅੱਛਾ,
ਹਾਂਜੀ, ਚੋਣ ਚਾਣ ਇੰਨੀ ਜ਼ਿਆਦੀ ਵੀ ਕੋਈ ਭੈਣ ਭਰਾ ਸੌਦਾ ਕਰ ਲੇ, ਇਸ ਤਰ੍ਹਾਂ ਹੀ ਲੱਦ ਕੇ ਲੈ ਜਾਣੀ, ਅਗਲੇ ਦੇ ਘਰ ਲਾਹ ਕੇ ਤਸੱਲੀ ਨਾਲ ਐ ਚਵਾ ਕੇ ਤੇ ਫੇਰ ਪੈਸੇ ਲਵਾਂਗੇ।
ਸਹੀ ਗੱਲ ਆ।
ਹਾਂਜੀ।
ਲਓ ਸੱਜਣੋ, ਬਾਕੀ ਨਹਾਉਣ ਧੋਣ ਵਾਲੀ ਆ ਬੱਚੀ ਸੋਹਣੀ,
ਇਹ ਅਜੇ ਤੇ ਸੂਈ ਤਾਜੀ, ਫਿਰ ਤਦ ਨਹੀਂ ਨਵਾਈ ਨੂੰ ਸੰਧੂ ਸਾਹਿਬ।
ਰੰਗ ਢੰਗ ਵੀ ਚੰਗਾ, ਮਧਰੀਆਂ ਗੋਡੀਆਂ ਜਾ ਗਈ ਜੀ।
ਹਾਂਜੀ ਹਾਂਜੀ। ਥਾਂ ਥੁਣ ਕਿਤੇ ਮੱਝਾਂ ਵਾਲਾ ਇੰਨਾ ਪਿਆਰਾ ਲੱਗਾ, ਗੱਲ ਛੱਡ ਦੋ।
ਨਹੀਂ ਨਹੀਂ, ਬਹੁਤ ਸੋਹਣੀ ਹੈ ਜੀ,
ਹਾਂਜੀ, ਚਾਰ ਸੂਏ ਪੀਣ ਵਾਲੀ ਆ ਜੀ।
ਬਿਲਕੁਲ।
ਹਾਂਜੀ ਹਾਂਜੀ।
ਲਓ ਜੀ, ਤੇ ਬਾਈ ਜੀ ਦੀ ਕੀਮਤ?
ਕੀਮਤ ਮੁੱਲ ਇਹਦਾ ਕਰਦੇ 50,000 ਰੁਪਈਆ ਜੀ, ਲਾਸਟ ਹੀ ਦੇ ਲੈ 45,000 ਦੀ ਦੇ ਦਾਂਗੇ।
ਹਾਂਜੀ, ਹੋਰ ਛੱਡ ਦਿਓ,
ਹੋਰ ਫਿਰ ਤੁਸੀਂ ਦੱਸ ਦਿਓ ਕੀ।
ਦੋ ਛੱਡ ਦਿਓ, 43 ਦੀ ਜੈਸ ਨੂੰ ਹੀ
ਨਹੀਂ, ਚਲੋ 43 ਦੀ ਲਾਸਟ ਦੀ ਆਪਾਂ ਦੇ ਹੀ ਦੇਣੀ ਆ ਜੀ।
ਕਰ ਦਿਓ।
ਹਾਂਜੀ, ਜੈਸ ਨੂੰ ਹੀ।
ਅੱਗੇ ਆ ਕੇ ਮੀਣੀ ਹਨਾ, ਮੀਣੀ।
ਹਾਂਜੀ, ਮੀਣੀ ਭਾਜੀ ਦੂਜਾ ਸੂਆ ਸੂਈ ਆ, ਇਹ ਵੀ ਰਾਤ ਦੀ ਸੂਈ ਆ।
ਅੱਛਾ, ਦੁੱਧ?
ਦੁੱਧ ਇਹਦੇ ਥੱਲੇ ਇੱਕੋ ਚਵਾਈ ਸਵੇਰੇ ਕੀਤੀ ਆ ਜੀ, ਝੂਠ ਮਾਰਨਾ ਮਾੜਾ, 3 3.5 ਕਿਲੋ ਚੋਈ ਸੀ ਦੁੱਧ, 11 12 ਕਿਲੋ ਮੈਂ ਦੇ ਜੂਗੀ।
ਹਾਂ, ਉਹ ਕੱਟੀ ਕੱਟਾ ਆ ਗਿਆ, ਕੱਟਾ।
ਕੱਟਾ ਮਗਰ ਜੀ। ਹਾਂਜੀ ਜੀ।
ਠੀਕ ਹੈ ਜੀ। ਲਓ ਸੱਜਣੋ, ਮੈਂਹ ਸੂਈ ਸਵਾਈ ਤਾਜੀ ਬਿਲਕੁਲ, ਮੇਲ ਕਾਫ ਬੱਚੇ ਨੂੰ ਜਨਮ ਦਿੱਤਾ ਜੀ। ਲਓ ਜੀ, ਮੀਣੀ ਢੇਲੀ ਜਿਹਨੂੰ ਕਹਿ ਸਕਦੇ ਆ, ਆ ਗਈ
ਚੋਣ ਜਾਣ ਇੱਕ ਨੰਬਰ ਸੰਧੂ ਸਾਹਿਬ, ਕੋਈ ਭੈਣ ਭਰਾ ਸੌਦਾ ਕਰ ਲੇ, ਸਾਈ ਬਿਆਨਾ ਪਾ ਦੇ, ਤਸੱਲੀ ਨਾਲ ਜਾ ਕੇ ਚਵਾ ਕੇ ਫੇਰ ਰੁਪਈਏ ਆਪਾਂ ਘਰੋਂ ਜਾ ਕੇ ਲਿਆਉਣੇ ਆ।
ਜੀ। ਜੀ, ਸਹੀ ਗੱਲ ਹੈ।
ਹਾਂਜੀ, ਕੋਈ ਝਿਜਕ ਨਹੀਂ ਆਪਾਂ ਨੂੰ।
ਠੀਕ ਹੈ।
ਹਾਂਜੀ।
ਤੇ ਬਾਈ ਜੀ ਦਾ ਰੇਟ?
ਇਹਦਾ ਮੁੱਲ ਕਰਦੇ ਆਪਾਂ 95,000 ਰੁਪਈਆ, 90 ਦੀ ਦੇ ਦਈਏ ਜੀ।
ਜੈਸ ਨੋ ਬਾਈ ਜੀ।
ਤਿੰਨ ਛੱਡ ਦਈਏ।
85 ਦੀ ਕਰ ਦੇ ਬਾਈ।
ਨਹੀਂ, ਧੱਕਾ ਇਹਨਾਂ ਜੀ।
ਨਹੀਂ, ਜਾਣ ਦੇ ਬਾਈ। ਲਾ ਦੇ ਮਾੜੀ ਜੀ, ਲੇਵਾ ਲੂਵਾ ਵਿਖਾ ਦਈਏ।
ਨਹੀਂ, ਲੇਵਾ ਲੂਵਾ ਬਹੁਤ ਜੀ, ਠੰਡੀ ਬੜੀ ਮੈਂਹ ਬਾਕੀ।
ਲਾ ਦਿਓ ਮਾੜੀ ਜੀ।
ਹਾਂਜੀ।
ਲਓ ਸੱਜਣੋ।
ਵੇਖੋ ਕਿਤੇ ਸਾਹ ਟੱਕ ਇੱਕ ਪੱਧਰ।
ਹੂੰ ਹੂੰ
ਹਾਂਜੀ, ਲਾਸਟ ਹੀ ਆਪਾਂ 85,000 ਦੀ ਮੈਂਹ ਦੇ ਦੇਣੀ ਆ ਜੀ।
ਠੀਕ ਆ।
ਹਾਂਜੀ।
ਆ ਵੱਡੀ ਆ ਸ਼ਹਿਰ ਜੀ ਆ ਗਈ।
ਐ ਸ਼ਹਿਰ ਤੇ ਜਰਸੀ ਦਾ ਕ੍ਰਾਸ ਜੇ।
ਹਾਂ, ਕ੍ਰੋਸ ਅੰਗ ਦੇ
ਹਾਂਜੀ, ਇਹਨੂੰ ਅੱਜ ਸੂਈ ਨੂੰ ਚੌਥਾ ਦਿਨ ਜੇ, ਮਗਰ ਵੱਛੀ ਜੀ।
ਵੱਛੀ ਆ ਗਈ ਹਨਾ?
ਐ ਸ਼ਹਿਰ ਦੀ ਵੱਛੀ ਆ ਮਗਰ ਜੀ।
ਕਾਲੀ ਡੱਬੀ।
ਹਾਂਜੀ।
ਲਓ ਜੀ ਬਾਈ, ਦੁੱਧ ਕੋਲ ਕਿੰਨਾ?
14 ਲੀਟਰ ਬੌਲਾ ਹੋਊਗਾ ਜੀ।
ਠੀਕ ਹੈ।
ਕੋਈ ਭੈਣ ਭਰਾ ਇੱਕ ਡੰਗ ਵੀਡੀਓ ਕਾਲ ਤੇ ਚੋ ਲੇ ਜਿਹੜਾ ਦੂਰੋਂ ਆ, ਦੂਜੇ ਡੰਗ ਆਪਾਂ ਨੂੰ ਸਾਈ ਬਿਆਨਾ ਪਾ ਦੇ, ਅਗਲੇ ਦੇ ਘਰ ਲੱਦ ਕੇ ਲੈ ਜਾਂਗੇ।
ਹੂੰ ਹੂੰ।
ਤਸੱਲੀ ਨਾਲ ਜਾ ਕੇ ਚਵਾ ਕੇ ਤਸੱਲੀ ਕਰਾ ਕੇ ਫੇਰ ਰੁਪਈਏ ਲਵਾਂਗੇ ਜੀ।
ਚਲੋ ਤੋਰ ਦੋ ਲੰਮੀ। ਲਓ ਸੱਜਣੋ, ਐ ਸ਼ਹਿਰ ਤੇ ਜਰਸੀ ਦਾ ਕ੍ਰੋਸ ਅੰਗ ਆ, ਵੈੜ ਚੰਗੀ ਹੈ, ਠੀਕ ਆ।
ਫੁੱਲ ਵਜਨ ਵੱਟੇ ਵਾਲੀ ਆ, ਦੁੱਧ 20 ਕਿਲੋ ਕੱਢੂਗਾ।
ਤੇ ਬਾਕੀ ਦੁੱਧ ਦਾ ਅੰਦਾਜ਼ਾ ਆਪ ਲਾਇਓ ਕਿੰਨਾ ਕੁ ਭਾਂਡੇ 'ਚ ਪਾ ਜੂਗੀ। ਵੱਛੀ ਮਗਰ ਆ ਗਈ ਨਾ?
ਵੱਛੀ ਮਗਰ ਆ, ਪਹਿਲੇ ਸੂਏ ਕੱਢਿਆ 17 18 ਕਿਲੋ ਦੁੱਧ, ਦੂਜਾ ਸੂਆ ਸੂਈ ਆ।
ਠੀਕ ਆ ਜੀ।
ਹਾਂਜੀ।
ਫਿਰ ਤੇ 20 ਕਰ ਸਕਦੀ ਹੈ ਤੇ। ਲਓ ਜੀ, ਲਓ ਸੱਜਣੋ, ਉਹ ਵੱਛੀ ਜੀ।
ਕੱਦ ਬੁੱਤ ਵੇਖੋ, ਵਜਨ ਵੇਖੋ ਜੀ।
ਕੱਦ ਬੁੱਤ ਪੂਰਾ ਆ ਜੇ ਤੁਹਾਡੇ ਜਿੱਡਾ ਹੀ ਆ।
ਪੂਰੀ ਵੱਡੀ ਆ ਜੀ ਮਹਾਰਾਜ, ਦੁੱਧ 20 ਕਿਲੋ ਵਾਲੀ ਕਰਮਾਂ ਵਾਲੀ, ਮਹਾਰਾਜ ਨਵੀਂ ਨਰੋਈ ਰੱਖੇ।
ਹਾਂ।
ਤੀਜੇ ਚੌਥੇ ਦਿਨ ਦੀ ਸੂਈ ਆ ਤੇ 17 13 14 ਕਿਲੋ ਬੌਲਾ ਹੋਊਗਾ।
ਠੀਕ ਹੈ।
ਹਾਂਜੀ।
ਆ 13 ਹਜੇ, 14 ਹਜੇ ਹੁਣ ਮੌਕੇ ਦਾ।
ਠੰਡਾ ਹੀ ਹੋਊਗਾ ਜੀ, ਠੰਡਾ ਹੀ।
ਠੀਕ ਹੈ। ਤੇ ਰੇਟ ਬਾਈ ਜੀ?
ਰੇਟ ਸੰਧੂ ਸਾਹਿਬ ਇਹਦਾ ਕਰਦੇ 70,000 ਰੁਪਈਆ।
ਹਾਂ।
65,000 ਦੀ ਦੇ ਦਈਏ।
ਵੇਖ ਲਓ, ਤੁਹਾਡੀ ਖੁਸ਼ੀ ਹੈ।
ਤਿੰਨ ਹੋਰ ਛੱਡ ਦਈਏ, ਲਾਸਟ ਦੀ 62,000 ਦੀ ਆਪਾਂ ਦੇ ਦੇਣੀ ਜੀ।
ਦੇ ਦਈਏ।
ਹਾਂਜੀ, ਦੇ ਦਾਂਗੇ।
ਦੇ ਦਈਏ ਹਨਾ।
ਕੋਈ ਭੈਣ ਭਰਾ ਫੋਨ ਕਰੇ, ਮਾਣ ਤਾਨ ਕਰਾਂਗੇ ਜ਼ਰੂਰ।
ਠੀਕ ਹੈ।
ਬਾਕੀ ਵੇਖੋ ਟਾਪੀ ਲਾਈ ਫਿਰਦੀ ਕਰਮਾਂ ਵਾਲੀ, ਕੋਈ ਇਹ ਨਹੀਂ ਆ।
ਬਿਲਕੁਲ।
ਹਾਂਜੀ।
ਲਓ ਜੀ ਸੱਜਣੋ, ਖਰੀਦਦਾਰੀ ਤੁਸੀਂ ਆਪਣੀ ਕਰਿਓ ਪਿੰਡ ਸੁਰ ਸਿੰਘ ਪਹੁੰਚ ਕੇ। ਪਸ਼ੂ ਸਾਰੇ ਚੰਗੇ ਬਾਈ ਦੇ ਕੋਲ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਅਗਲੀ ਅਪਡੇਟ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।